ਪੰਜਾਬੀ ਜ਼ਿਆਦਾਤਰ ਗਰਮੀ ਦੀਆਂ ਛੁੱਟੀਆਂ 'ਚ ਹਿਮਾਚਲ ਨਾਲ ਗੁਆਂਢ 'ਚ ਪੈਂਦਾ, ਠੰਡਾ ਇਲਾਕਾ ਕਈ ਥਾਵਾਂ ਦੇ ਉੱਤੇ, ਉੱਥੇ ਜਾਂਦੇ ਆ, ਪਰ ਉੱਥੇ ਜਿਹੜੀਆਂ ਘਟਨਾਵਾਂ ਲਗਾਤਾਰ, NRI ਜੋੜੇ ਤੋਂ ਸ਼ੁਰੂ ਹੋਇਆ ਕੰਮ, ਉਸ ਤੋਂ ਬਾਅਦ ਫਿਰ ਇੱਕ ASI Chandigarh cadre ਦਾ ਸੀ, ਉਸ ਦੇ ਨਾਲ ਪੰਗਾ ਪੈ ਗਿਆ, ਫਿਰ ਇੱਕ ਟੈਕਸੀ ਡਰਾਈਵਰ ਕੁੱਟ ਦਿੱਤਾ ਗਿਆ ਮਨਾਲੀ ਦੇ ਵਿੱਚ, ਫਿਰ ਅੱਜ ਹੀ ਆਪਾਂ ਜਿਹੜੀ ਖਬਰ ਸਾਂਝੀ ਕੀਤੀ, ਗੱਡੀਆਂ ਦੇ ਸ਼ੀਸ਼ੇ ਭੰਨ ਦਿੱਤੇ ਗਏ। ਕਾਰਨ ਬੇਸ਼ੱਕ ਹਿਮਾਚਲ ਦੀ ਪੁਲਿਸ ਕੁਝ ਹੋਰ ਦੱਸਦੀ ਹੈ ਕਿ ਇੱਥੇ ਇਸ ਤਰ੍ਹਾਂ ਦਾ ਕੁਝ ਨਹੀਂ ਹੈ, ਪਰ ਪੰਜਾਬੀ ਮਹਿਸੂਸ ਕਰਨ ਲੱਗ ਗਏ ਕਿ ਸਾਡੇ ਨਾਲ ਧੱਕਾ ਤੇ ਹੋ ਰਿਹਾ ਹਿਮਾਚਲ 'ਚ।
ਦੇਖੋ, ਹਿਮਾਚਲ ਦਾ ਜਿਹੜਾ ਲੋਕ ਹੈ ਨਾ, ਉਹ ਕਹਿਣ ਨੂੰ ਭਲੇ ਮਾਨਸ ਆ, ਲੇਕਿਨ ਬਹੁਤ ਸਾਰੇ ਲੋਕ ਉੱਥੇ ਵੀ ਜਿਹੜੇ ਖਾਸ ਕਰਕੇ ਟੈਕਸੀ ਵਾਲੇ ਜਾਂ ਢਾਬਿਆਂ ਵਾਲੇ, ਉਹਨਾਂ ਦੀ ਗੁੰਡਾਗਰਦੀ ਬੜੀ ਵਾਰ ਹੋਈ ਆ। ਪੰਜਾਬੀ ਬੜੀ ਵਾਰ ਟਾਰਗੇਟ ਹੋਇਆ। ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਕਦੀ ਹਿਮਾਚਲੀ ਟਾਰਗੇਟ ਨਹੀਂ ਹੋਇਆ, ਕਦੀ ਜੰਮੂ ਕਸ਼ਮੀਰ ਦਾ ਲੋਕ ਟਾਰਗੇਟ। ਜਦੋਂ ਉੱਥੇ ਕਰੋਨਾ ਕਾਲ ਸੀ ਨਾ, ਪੂਰੇ ਹਿੰਦੁਸਤਾਨ ਦੇ ਨਿਆਣੇ ਇੱਥੇ ਬੜੇ ਸੇਫ ਰਹੇ ਨੇ, ਗੁਰਦੁਆਰੇ ਖੁੱਲ੍ਹੇ ਰਹੇ, ਸਰਾਵਾਂ ਖੁੱਲ੍ਹੀਆਂ ਰਹੀਆਂ, ਚਾਹੇ ਉਹ ਹਿਮਾਚਲ ਦਾ ਬੱਚਾ ਹੀ, ਚਾਹੇ ਜੰਮੂ ਕਸ਼ਮੀਰ ਦਾ ਬੱਚਾ ਹੀ, ਚਾਹੇ ਨਾਰਥ ਈਸਟ ਦਾ ਬੱਚਾ ਹੈ। ਲੇਕਿਨ ਸਾਡਾ ਜਿਹੜਾ ਪੰਜਾਬੀ, ਉਹ ਨਾ ਹਿਮਾਚਲ ਦੇ ਵਿੱਚ ਸੇਫ ਆ, ਨਾ ਜੰਮੂ ਕਸ਼ਮੀਰ ਦੇ ਵਿੱਚ ਸੇਫ ਆ, ਨਾ ਦਿੱਲੀ ਦੇ ਵਿੱਚ ਸੇਫ ਆ। ਫਿਰ ਵੀ ਸਾਨੂੰ ਜੁੱਤੀਆਂ ਮਾਰਦੇ ਨੇ ਦੂਜੇ ਸੂਬਿਆਂ ਵਾਲੇ ਲੋਕ। ਆਹ ਹਿਮਾਚਲ ਦੇ ਵਿੱਚ ਕੰਗਣਾ ਰਣੌਤ ਦੀ ਟਿੱਪਣੀ ਜੋੜ ਕੇ ਵੇਖੀ ਜਾ ਰਹੀ ਔਰ ਵੇਖਾਂਗੇ, ਕਿਉਂਕਿ ਇਸ ਬੀਬੀ ਨੇ ਜਿਹੜਾ ਜ਼ਹਿਰ ਘੋਲਿਆ, ਔਰ ਕਿੰਨੀ ਤੂੰ ਬੀਬੀ ਜ਼ਹਿਰ ਘੋਲਦੀਆਂ, ਤੇ ਅੱਜ ਤੁਸੀਂ ਬਾਬੇ ਨਾਨਕ ਦੀ ਹਵਾਲਾ ਦੇ ਕੇ ਤੁਸੀਂ ਬੜੀ ਵੱਡੀ ਗੱਲ ਕਰਦੇ ਹੋ। ਤੁਸੀਂ ਕਹਿੰਦੇ ਕਿ ਬਾਬਾ ਨਾਨਕ ਦੀ ਮੈਂ ਹਵਾਲਾ ਦੇ ਕੇ ਤੇ ਜਿਹੜਾ ਮੂੰਹੋਂ ਜ਼ਹਿਰ ਘੋਲਿਆ ਹੁਣ ਤੱਕ, ਉਹ ਤੈਨੂੰ ਮਾਫ ਕਰ ਦੇਣਗੇ। ਤੂੰ ਆਪਣੀ ਜ਼ੁਬਾਨ ਬੰਦ ਕਰ, ਮੂੰਹ ਬੰਦ ਕਰ, ਲੋਕੀ ਤੈਨੂੰ ਵੈਸੇ ਮਾਫ ਕਰਨੇ। ਜਦੋਂ ਤੇਰੇ ਮੂੰਹ ਦੇ ਵਿੱਚੋਂ ਜ਼ਹਿਰ ਘੁਲਦਾ, ਇੱਕ ਹੁੰਦਾ ਸੱਪ, ਇੱਕ ਹੁੰਦਾ ਸਪੋਲੀਆ, ਤੂੰ ਸਪੋਲੀਏ ਨਾਲੋਂ ਵੀ ਖਤਰਨਾਕ ਹੈ ਸਮਾਜ ਵਾਸਤੇ, ਸਿਰਫ ਪੰਜਾਬੀ ਸਮਾਜ ਵਾਸਤੇ, ਤੂੰ ਭਾਰਤੀ ਸਮਾਜ ਵਾਸਤੇ ਬੀਬੀ ਇਹ ਖਤਰਨਾਕ ਹੈਗੀ ਆ। ਇਹਦੇ ਨਾਲੋਂ ਤੁਸੀਂ ਬਾਬੇ ਨਾਨਕ ਦੀਆਂ ਤੁਕਾਂ ਜਾਂ ਗੁਰਬਾਣੀ ਦਾ ਹਵਾਲਾ ਨਾ ਦਿਓ, ਤੁਸੀਂ ਆਪਣਾ ਮੂੰਹ ਜ਼ੁਬਾਨ ਬੰਦ ਰੱਖੋ, ਤਦ ਵੀ ਜਿਹੜਾ ਸਮਾਜ ਆ ਸੇਫ ਆ। ਹੁਣ ਜਿਹੜੀਆਂ ਹਿਮਾਚਲ ਦੇ ਵਿੱਚ ਹੋਈਆਂ ਬੀਬੀ ਤੋਂ ਬਾਅਦ ਟਿੱਪ ਹੋਈਆਂ ਨੇ ਘਟਨਾਵਾਂ, ਉਹ ਹਾਲਾਂਕਿ ਹਿਮਾਚਲ ਪੁਲਿਸ ਜਾਂ DGP ਕਹਿੰਦੇ ਕਿ ਜੋੜ ਕੇ ਨਾ ਦੇਖੋ, ਪਰ ਉਸ ਤੋਂ ਪਹਿਲਾਂ ਕਿਉਂ ਹਮਲੇ ਕਿਉਂ ਨਹੀਂ ਹੋਏ?
ਹਾਲਾਂਕਿ ਹਿਮਾਚਲ
ਤੁਸੀਂ ਡਰਾਈਵਰ ਕੁੱਟਿਆ, ਰੋਪੜ ਦਾ ਡਰਾਈਵਰ ਭੁਪਿੰਦਰ ਸਿੰਘ ਹੋਣੀ, ਉੱਥੋਂ ਦੇ ਖੁਦ MLA ਜਿਹੜੇ ਦਿਨੇਸ਼ ਚੱਡਾ ਸਾਹਿਬ ਨੇ, ਉਹਨਾਂ ਨੇ ਉੱਥੋਂ ਦੇ SP ਨਾਲ ਫੋਨ 'ਤੇ ਗੱਲ ਕੀਤੀ, ਕੋਈ ਕਾਰਵਾਈ ਨਹੀਂ ਹੋਈ। ਫਿਰ ਜਿਹੜੀਆਂ ਗੱਡੀਆਂ ਦੇ ਸ਼ੀਸ਼ੇ ਤੋੜ ਦਿੱਤੇ ਗਏ ਨੇ, ਕੋਈ ਕਾਰਵਾਈ ਨਹੀਂ ਹੋਈ। ਉਹ ਪਰਿਵਾਰ ਕਹਿੰਦਾ ਕਿ ਅਸੀਂ 2 ਦਿਨ ਕੋਮਾ ਦੇ ਵਿੱਚ ਰਿਹਾ, ਪੁਲਿਸ ਵਾਲੇ ਕਹਿੰਦੇ ਕਿ ਉਹਨਾਂ ਕੋਈ ਸ਼ਿਕਾਇਤ ਨਹੀਂ ਕੀਤੀ, ਮੈਡੀਕਲ ਨਹੀਂ ਕਰਵਾਇਆ ਹੈਗਾ। ਤੁਹਾਡੀ ਕੀ ਡਿਊਟੀ ਹੈਗੀ ਹੈ ਫਿਰ? ਮਤਲਬ ਅਗਲਾ ਬੰਦਾ ਤਾਂ ਤੁਸੀਂ ਹੁਣ ਅੰਮ੍ਰਿਤਸਰ ਪੁਲਿਸ ਨੇ ਜ਼ਰੂਰ ਜ਼ੀਰੋ FIR ਦਰਜ ਕੀਤੀ ਹੈਗੀ। ਮਤਲਬ ਇਹ ਘਟਨਾਵਾਂ ਅਗਰ ਹਿਮਾਚਲ, ਔਰ ਹਿਮਾਚਲ ਨੂੰ ਸਮਝਣਾ ਚਾਹੀਦਾ ਹੈਗਾ ਕਿ ਤੁਹਾਡੀ ਜਿਹੜੀ ਜ਼ਿੰਦਗੀ ਬਦਲੀ ਉਹ ਪੰਜਾਬੀਆਂ ਨੇ ਬਦਲੀ ਹੈਗੀ ਆ। ਇੰਨਾ ਹਿਮਾਚਲੀ ਇੱਥੇ ਆ ਕੇ ਜਿੰਨੀ ਟੂਰਿਸਟ ਇੰਡਸਟਰੀ ਆ ਜਾਂ ਘਰਾਂ ਦੇ ਵਿੱਚ ਲੋਕੀ ਜਿਹੜੇ ਕੰਮ ਕਰ ਜਾਂ ਰੁਜ਼ਗਾਰ ਕੰਮ, ਸਾਰੇ ਤੇ ਹਿਮਾਚਲ ਪੰਜਾਬ ਦੇ ਵਿੱਚ ਬੈਠਾ ਹੈਗਾ। ਇੱਥੇ ਤੇ ਕਿਸੇ ਹਿਮਾਚਲੀ ਦੇ ਨਾਲ ਧੱਕਾ ਨਹੀਂ ਹੋਇਆ ਨਾ ਜੀ।
ਤੇ ਜੇ ਤੁਹਾਡੇ ਨਾਲ ਫਿਰ ਧੱਕਾ ਹੋਣ ਲੱਗ ਪਿਆ, ਫਿਰ ਤੁਸੀਂ ਚੀਕਾਂ ਮਾਰੋਗੇ। ਘੱਟੋ ਘੱਟ ਹਿਮਾਚਲ ਦੀ ਸੁਖਵਿੰਦਰ ਸਿੰਘ ਸੁੱਖੂ ਸਰਕਾਰ ਜਾਂ ਉੱਥੋਂ ਦੇ DGP ਨੂੰ ਜਾਂ ਚੀਫ ਸੈਕਟਰੀ ਨੂੰ ਚਾਹੀਦਾ ਕਿ ਆਪਣੇ ਜਿਹੜੇ ਲੋਕ ਨੇ ਉਹਨਾਂ ਨੂੰ ਸਮਝਾਓ। ਇੱਦਾਂ ਜਿਹੜੀ ਆਪਸੀ ਭਾਈਚਾਰਕ ਸਾਂਝ ਟੁੱਟਦੀ ਹੈਗੀ ਆ। ਤੁਹਾਡੀ ਜਿਹੜੀ ਇੰਡਸਟਰੀ ਆ, ਜੇ 100% ਤੁਹਾਨੂੰ ਕਮਾਈ, ਉਹਦੇ 'ਚ 50% ਤੇ ਪੰਜਾਬੀ ਨੇ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਛੁੱਟੀ, ਲੋਕੀ ਜੋ ਇੱਥੋਂ ਚੰਡੀਗੜ੍ਹ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਉੱਧਰ dalhousie, ਮਨਾਲੀ, ਇੱਧਰ ਕੁੱਲੂ, ਸ਼ਿਮਲਾ ਤੁਰ ਪੈਂਦੇ ਨੇ ਲੋਕ। ਤੇ ਘੱਟੋ ਘੱਟ ਉੱਥੋਂ ਦੀ ਜਿਹੜੀ ਤੁਹਾਡੀ ਗੁੰਡਾਗਰਦੀ ਹੈ ਨਾ, ਟੈਕਸੀ ਡਰਾਈਵਰ ਵਾਲੇ ਜਾਂ ਹੋਰ ਲੋਕ ਆ, ਇਹ ਕਿਉਂਕਿ ਬਦਮਾਸ਼ੀ ਕਰਦੇ ਨੇ, ਉੱਥੇ ਲੋਕਾਂ ਨੂੰ ਕੁੱਟਦੇ ਨੇ, ਕਿਉਂਕਿ ਸੜਕਾਂ ਘੱਟ ਨੇ, ਰੋਡ ਚੌੜੇ ਘੱਟ ਨੇ, ਤੇ ਇਹ ਗੁੰਡਾਗਰਦੀ ਕਰਦੇ, ਤੁਸੀਂ ਡਰਾਉਂਦੇ ਜੇ ਲੋਕਾਂ ਨੂੰ। ਤੇ ਇਹ ਜਿਹੜਾ ਇੱਦਾਂ ਭਾਈਚਾਰਕ ਸਾਂਝ ਟੁੱਟਦੀ। ਅੱਜ ਤੁਸੀਂ ਪੰਜਾਬੀਆਂ ਨੂੰ ਕੁੱਟ ਰਹੇ, ਕੱਲ੍ਹ ਨੂੰ ਦਿੱਲੀ ਵਾਲੇ ਕੁੱਟਣਗੇ, ਮਹਾਰਾਸ਼ਟਰ। ਤੇ ਜਦੋਂ ਜਿਹੜਾ ਤੁਹਾਡਾ ਹਿਮਾਚਲੀ ਬੈਠਾ, ਚਾਹੇ ਹਰਿਆਣੇ ਦੇ ਵਿੱਚ ਬੈਠਾ, ਚਾਹੇ ਪੰਜਾਬ ਦੇ ਵਿੱਚ ਬੈਠਾ, ਚਾਹੇ ਦਿੱਲੀ, ਜਦੋਂ ਉਹਨਾਂ ਲੋਕਾਂ 'ਤੇ ਫਿਰ ਹਮਲੇ ਹੋਏ ਤੇ ਫਿਰ ਤੁਸੀਂ ਕੀ ਕਹੋਗੇ ਨਾ?
ਪਰ ਇੱਕ ਗੱਲ
ਫਿਰ ਜੇ ਪੰਜਾਬ ਦੇ ਵਿੱਚ ਹਮਲਾ ਹੋ ਗਿਆ ਤੇ ਫਿਰ ਤੁਹਾਡੀ ਜਿਹੜੀ ਉਹ ਬੀਬੀ ਆ ਜਿਹਦਾ ਦਿਮਾਗ ਵਿਗੜਿਆ ਆ, ਹਾਲਾਂਕਿ ਪਰ ਦਿਮਾਗ ਹੁਣ ਸੈੱਟ ਹੋਏ ਨੇ, ਫਿਰ ਕਹਿੰਦੇ ਪੰਜਾਬ ਦੇ ਵਿੱਚ ਅੱਤਵਾਦ ਹੋ ਗਿਆ। ਤੇ ਅੱਜ ਬਾਬੇ ਨਾਨਕ ਦੀਆਂ ਗੁਰੂ ਤੁਕਾਂ ਦਾ ਹਵਾਲਾ ਦੇ ਰਹੀ ਆ, ਤੇ ਫਿਰ ਇਹ ਬਾਬੇ ਨਾਨਕ ਨੂੰ ਮੰਨਣ ਵਾਲੇ ਸਾਰੇ ਅੱਤਵਾਦੀ ਆ। ਫਿਰ ਅੱਜ ਬਾਬੇ ਨਾਨਕ ਤੈਨੂੰ ਚੇਤੇ ਆ ਗਿਆ, ਪਹਿਲਾਂ ਤਾਂ ਕਦੀ ਤੈਨੂੰ ਬਾਬਾ ਨਾਨਕ ਚੇਤੇ ਆਇਆ ਨਹੀਂ ਹੈਗਾ। ਤੇ ਇਸ ਕਰਕੇ ਅਗਰ ਇਹ ਹਰਿਆਣਾ ਹਿਮਾਚਲ ਸਰਕਾਰ ਨੇ ਇਹੋ ਜਿਹੀਆਂ ਘਟਨਾਵਾਂ ਨਾ ਰੋਕੀਆਂ, ਨਾ ਉੱਥੇ ਚੰਗਾ ਮੈਸੇਜ ਦਿੱਤਾ ਹੈਗਾ, ਤੇ ਜਿਹੜੀ ਭਾਈਚਾਰਕ ਸਾਂਝ ਆ ਉਹ ਟੁੱਟੂਗੀ, ਟੁੱਟੂਗੀ। ਉਹਦੇ ਵਾਸਤੇ ਜ਼ਿੰਮੇਵਾਰ ਹਿਮਾਚਲ ਸਰਕਾਰ ਹੋਏਗੀ।
ਹੈਰਾਨੀ ਦੀ ਗੱਲ ਤੇ ਇਹੀ ਹੋ ਰਹੀ ਹੈ, ਜਦੋਂ ਸਾਬਕਾ ਮੁੱਖ ਮੰਤਰੀ ਤੇ ਮੌਜੂਦਾ MP Charanjit Singh Channi ਹੋਰਾਂ ਨੇ ਸਿੱਧਾ ਫੋਨ ਤੇ ਗੱਲ ਕੀਤੀ, ਕੈਬਨਿਟ ਮੰਤਰੀ kuldeep singh dhaliwal ਨੇ ਚਿੱਠੀ ਲਿਖਤੀ, ਉਹਦੇ ਵਿੱਚ ਭਰੋਸਾ ਤਾਂ ਇਹੀ ਨਾਲ ਦੇ ਨਾਲ ਦਿੱਤਾ ਗਿਆ, ਹੁਕਮ ਵੀ ਦਿੱਤੇ ਗਏ ਕਿ ਜਾਂਚ ਕਰਾਵਾਂਗੇ, ਦੋਸ਼ੀਆਂ ਨੂੰ ਸਜ਼ਾ ਵੀ ਦਵਾਵਾਂਗੇ, ਪਰ ਉੱਪਰੋਂ ਤੱਕ ਤੇ ਆ ਗਿਆ ਹੁਕਮ, ਪਰ ਹਿਮਾਚਲ ਪ੍ਰਦੇਸ਼ ਦੀ ਪੁਲਿਸ, DGP ਤੋਂ ਲੈ ਕੇ ਹੇਠਲੇ ਅਧਿਕਾਰੀ ਮੰਨਣ ਨੂੰ ਤਿਆਰ ਨਹੀਂ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਨਹੀਂ ਰਹੀਆਂ, ਉਹ ਕਾਰਨ ਹੋਰ ਨੇ ਜੋ ਸੋਸ਼ਲ ਮੀਡੀਆ ਤੇ ਜਾਂ ਪੰਜਾਬ ਮਹਿਸੂਸ ਕਰ ਰਿਹਾ, ਉਹ ਕਾਰਨ ਹੀ ਨਹੀਂ। ਇਹ ਗੈਪ ਕਿੱਥੇ ਪੈ ਗਿਆ? ਇੱਕ ਪਾਸੇ CM ਕਹਿ ਰਿਹਾ ਕਿ ਅਸੀਂ ਤਿਆਰ ਬੈਠੇ ਹਾਂ ਜਾਂਚ ਪੜਤਾਲ ਲਈ, ਦੋਸ਼ੀਆਂ ਨੂੰ ਸਜ਼ਾ ਦੇਣ ਲਈ, ਪਰ ਪੁਲਿਸ ਕਹਿੰਦੀ ਹੈ ਕਿ ਨਹੀਂ ਜੀ, ਇੱਥੇ ਤਾਂ ਇਸ ਤਰ੍ਹਾਂ ਦੀਆਂ ਗੱਲਾਂ ਹੀ ਨਹੀਂ ਹੋਈਆਂ। ਇਹ ਗੈਪ ਬਹੁਤ ਜ਼ਿਆਦਾ ਹੈ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਉਹਨਾਂ ਨੇ ਜਿਹੜਾ ਸਪੈਨਿਸ਼ ਜੋੜੇ ਵਾਲੀ ਗੱਲ ਕੀਤੀ ਕਿ ਉਹ ਲੋਕਾਂ ਦੇ ਉੱਥੇ ਹੱਥ ਦੇਖਣ ਲੱਗ ਪਏ ਸੀ, ਮੈਨੂੰ ਲੱਗਦਾ ਕਿ ਇਹ ਇੱਕ ਕਹਾਣੀ ਕਿਵੇਂ ਘੜੀ ਗਈ ਹੈਗੀ ਆ। ਉਹ ਬੰਦੇ ਕੀ ਜੋਤਸ਼ੀ ਹੀ ਜਿਹੜੇ ਉੱਥੇ ਹੱਥ ਵੇਖਣ ਲੱਗ ਪਏ? ਇੱਕ ਟੂਰਿਸਟ, ਇੱਕ ਸੈਲਾਨੀ ਸੀ, ਹਨਾ, ਤੇ ਉਹ ਕਿਵੇਂ ਉੱਥੇ ਜਾ ਕੇ ਹੱਥ ਵੇਖਣ ਲੱਗ ਪਏ? ਉਹਨਾਂ ਦੇ ਨਾਮ ਤੇ ਆਪ ਇੱਕ ਸਪੈਨਿਸ਼ ਗੋਰੀ ਤੁਰੀ ਫਿਰਦੀ ਹੈਗੀ ਆ, ਉਹਨਾਂ ਬਗਾਨੀਆਂ ਬੁੜੀਆਂ ਦੇ ਹੱਥ ਕਿਤੇ ਫੜ ਕੇ ਵੇਖੀ ਜਾਣੇ। ਜੇ ਉਹ ਹੱਥ ਵੇਖ ਰਹੇ ਸੀ ਤੇ ਲੋਕੀ ਨਾ ਵਿਖਾਉਂਦੇ, ਜ਼ਬਰਦਸਤੀ ਤੇ ਕੋਈ ਵੇਖ ਨਹੀਂ ਰਿਹਾ ਹੈਗਾ। ਕਹਾਣੀ ਕਿਤੇ ਨਾ ਕਿਤੇ ਘੜੀ ਗਈ ਹੈਗੀ ਨਾ ਇਸ ਮਸਲੇ ਦੇ ਵਿੱਚ ਕਿ ਉਹ ਲੜ ਪਏ ਜੀ, ਕੁੱਟਿਆ ਕਿ ਅਸੀਂ ਜਨਾਨੀ ਦੀ ਬਾਂਹ ਫੜਦੀ ਹੈਗੀ, ਜਿਹਦੇ ਨਾਲ ਆਪ ਐਡੀ ਸਪੈਨਿਸ਼ ਗੋਰੀ ਤੁਰੀ ਫਿਰਦੀ, ਉਹ ਬਗਾਨੀਆਂ ਜਨਾਨੀਆਂ ਦੇ ਹੱਥ ਕਿੱਥੇ ਫੜ ਕੇ ਵੇਖੂਗਾ ਵੀ ਮੈਨੂੰ ਜੋਤਸ਼ੀ ਆਂਦਾ। ਔਰ ਫਿਰ ਉਹ ਬੰਦਾ 2 ਦਿਨ ਕੋਮਾ ਦੇ ਵਿੱਚ ਰਿਹਾ ਹੈਗਾ। ਇਸ ਕਰਕੇ ਕੋਈ ਜਦੋਂ ਤੁਹਾਡੇ ਤੇ ਅਟੈਕ ਹੁੰਦਾ, ਜਦੋਂ ਤੁਹਾਡੇ ਤੇ ਭੀੜ ਅਟੈਕ ਕਰਦੀ, ਫਿਰ ਬੰਦਾ ਉਹਨੂੰ ਸਮਝ ਨਹੀਂ ਲੱਗਦੀ ਮੈਂ ਕਰਾਂ ਕੀ ਕੀ। ਹੁਣ ਅਗਰ ਚਰਨਜੀਤ ਚੰਨੀ ਸਾਹਿਬ ਉਹਨਾਂ ਨੇ, ਉਹ ਆਪਣੇ ਉਹ ਵੀ ਕਾਂਗਰਸੀ ਨੇ, ਉਹਨਾਂ ਨੇ ਗੱਲ ਕੀਤੀ ਹੈ ਕਿ ਉਹ ਡੀਜੀਪੀ ਨੂੰ ਚਾਹੀਦਾ ਹੈਗਾ। ਹੁਣ ਡੀਜੀਪੀ ਨੇ ਕਿਹਾ ਕਿ ਇਦਾਂ ਦੀ ਕੋਈ ਕਾਰਵਾਈ ਨਹੀਂ, ਉਹ ਤੇ ਨਜ਼ਰਅੰਦਾਜ਼ ਕਰਕੇ ਨਾ ਤੁਸੀਂ ਡਰਾਈਵਰ ਵਾਲੀ ਕਾਰਵਾਈ ਕੀਤੀ ਮਨਾਲੀ ਦੇ ਵਿੱਚ, ਜੋ ਡਰਾਈਵਰ ਨੂੰ ਕੁੱਟਿਆ, ਸਿਰ ਤੇ ਪਾੜਿਆ ਗਿਆ, ਨਾ ਤੁਸੀਂ ਸਪੈਨਿਸ਼ ਜੋੜੇ ਵਾਲੀ ਗੱਲ ਕੀਤੀ ਹੈਗੀ, ਨਾ ਤੁਸੀਂ ਆ ਜਿਹੜੇ ਨੂਰਪੁਰ ਗੱਡੀਆਂ ਤੋੜੀਆਂ, ਨਾ ਜਿਹੜੇ ਚੰਡੀਗੜ੍ਹ ਪੁਲਿਸ ਦਾ ਜਿਹੜਾ ਏਐਸਆਈ ਆ ਉਹਦੇ ਨਾਲ ਵਧੀਕੀ ਕੀਤੀ, ਤੁਸੀਂ ਉਸ ਤੇ ਵੀ ਨਹੀਂ ਖਰੇ ਹੁੰਦੇ। ਮਤਲਬ ਇਹ ਚਾਰ ਐਪੀਸੋਡ ਜਿਹੜੇ ਨੇ ਇਹ ਦੋਸ਼ੀ ਹੋ ਗਏ ਤੇ ਹਿਮਾਚਲ ਦੇ ਲੋਕ ਜਿਹੜੇ ਹੋ ਗਏ ਨੇ ਉਹ ਪੀੜਤ ਹੋ ਗਏ। ਉਲਟਾ ਹਿਮਾਚਲ ਦੇ ਜਿਹੜੇ ਲੋਕ ਨੇ ਜਿਨ੍ਹਾਂ ਨੇ ਕਾਰਵਾਈ ਕੀਤੀ, ਸਾਰੇ ਨਹੀਂ, ਜਿਨ੍ਹਾਂ ਨੇ ਵੀ ਕਾਰਵਾਈ ਕੀਤੀ ਹੈ, ਪਰ ਇੱਕ ਬੰਦਾ ਸਾਰੀ ਕਹਿੰਦਾ ਨਾ ਮੱਝ ਲਿਬੜੀ ਉਹ ਸਾਰੇ ਨੂੰ ਲਬੇੜ ਦਿੰਦੀ ਹੈ। ਉਹ ਹੁਣ ਜਿਹੜੇ ਚਾਰ ਘਟਨਾਵਾਂ ਵੀ ਉਹ ਸਾਰੇ ਹਿਮਾਚਲੀ ਲੋਕਾਂ ਨੇ ਲਬੇੜ ਦਿੱਤੇ ਹੈਗੇ ਨੇ। ਉਹ ਹੁਣ ਜਿਹੜੇ ਪੀੜਤ ਸੀ ਉਹ ਦੋਸ਼ੀ ਬਣ ਗਏ, ਜਿਹੜੇ ਦੋਸ਼ੀ ਉਹ ਪੀੜਤ ਬਣ ਗਏ। ਹੁਣ ਚੰਡੀਗੜ੍ਹ ਪੁਲਿਸ ਦੇ ਥਾਣੇਦਾਰ ਨੇ ਵੀ ਤੇ ਡੀਜੀਪੀ ਹਿਮਾਚਲ ਨੂੰ ਲਿਖਿਆ ਹੈਗਾ ਨਾ ਕਿ ਮੇਰੇ ਨਾਲ ਵਧੀਕੀ ਕੀਤੀ ਹੈਗੀ ਹੈ। ਹੁਣ ਸਵਾਲ ਇਸ ਮਸਲੇ ਦੇ ਵਿੱਚ ਕਿ ਜਿਹੜੀ ਹਿਮਾਚਲ ਦੇ ਲੋਕ ਕੀ ਹੈ, ਜਿਹੜੀਆਂ ਅਚਾਨਕ ਇਹ ਚਾਰ ਘਟਨਾਵਾਂ ਵਾਪਰੀਆਂ, ਇਹ ਚਾਰੇ ਘਟਨਾਵਾਂ ਕਦੋਂ ਵਾਪਰੀਆਂ ਨੇ? 5 ਜੂਨ ਵਾਲੀ ਘਟਨਾ ਨੂੰ ਲੈ ਕੇ। 5 ਜੂਨ 2024 ਚੰਡੀਗੜ੍ਹ ਏਅਰਪੋਰਟ, ਜਦੋਂ ਇਸ ਬੀਬੀ ਨੇ ਤਲਾਸ਼ੀ ਲੈਣ ਤੋਂ ਮਨਾ ਕਰਤਾ, ਮੈਂ ਨਹੀਂ ਤਲਾਸ਼ੀ ਕਰਾਉਣੀ, ਮੈਂ ਆਪਣਾ ਪਰਸ ਨਹੀਂ ਫੋਲਣ ਦੇਣਾ ਗਾ, ਮੈਂ ਆਪਣਾ ਜਿਹੜਾ ਮੋਬਾਈਲ ਉਹ ਟਰੇ ਦੇ ਵਿੱਚ ਨਹੀਂ ਰੱਖਣਾ ਗਾ। ਔਰ ਉਸ ਤੋਂ ਬਾਅਦ ਜੋ ਕੁਲਵਿੰਦਰ ਕੌਰ ਦੇ ਨਾਲ ਵਾਪਰੀ, ਉਸ ਤੋਂ ਬਾਅਦ ਇਹ ਇਨਸੀਡੈਂਟ ਚਾਹੇ ਜੁੜ ਗਏ, ਚਾਹੇ ਇਹਦੇ ਨਾਲ ਕੋਈ ਲੈਣਾ ਦੇਣਾ ਨਾ, ਪਰ ਜਦੋਂ ਕੜੀ ਦੇ ਨਾਲ ਕੜੀ ਜੁੜਦੇ, ਲਗਾਤਾਰ ਜਿਹੜੀਆਂ ਚਾਰ ਘਟਨਾਵਾਂ ਵਾਪਰੀਆਂ ਨੇ ਉਹ ਸੱਚਾਈ ਹੈ। ਉਹ ਹੁਣ ਸੱਚਾਈ ਤੋਂ ਕਿਉਂਕਿ ਹਿਮਾਚਲ ਸਰਕਾਰ ਮੁਨਕਰ ਨਹੀਂ ਹੋ ਸਕਦੀ, ਪਰ ਉਹ ਭੱਜ ਰਹੀ ਆ, ਇਸ ਕਰਕੇ ਉਹ ਚਰਨਜੀਤ ਚੰਨੀ ਹੁਣ ਸਾਹਿਬ ਹੋਣਾਂ ਤੇ ਚੰਗੀ ਗੱਲ ਕੀਤੀ ਕਿ ਉੱਥੋਂ ਦੀ ਗੱਲ, ਪਰ ਜਿਹੜੇ ਦੋਸ਼ੀ ਤੇ ਫੜੇ ਜਾਣੇ ਚਾਹੀਦੇ ਨੇ। ਨਾ ਤੁਸੀਂ ਥਾਣੇਦਾਰ ਚੰਡੀਗੜ੍ਹ ਵਾਲੇ ਨੂੰ ਇਨਸਾਫ ਦਿੱਤਾ, ਨਾ ਸਪੈਨਿਸ਼ ਜੋੜੇ ਵਾਲੇ ਬੰਦੇ ਨੂੰ ਤੁਸੀਂ ਗ੍ਰਿਫਤਾਰ ਕੀਤੀ। ਜੇ ਤੁਸੀਂ ਹੁਣ ਪੁਲਿਸ ਭੇਜ ਲਓ ਨਾ ਉੱਥੇ, ਜਿਹੜਾ ਪਰਿਵਾਰ ਅਜੇ ਵੀ ਐਡਮਿਟ, ਤੁਹਾਡੀ ਪੁਲਿਸ ਆ ਕੇ ਸਟੇਟਮੈਂਟ ਰਿਕਾਰਡ ਹੋ ਸਕਦਾ ਕਿ ਤੁਹਾਡੀ ਪੁਲਿਸ ਤੋਂ ਡਰਾਤਾ ਹੋਵੇ, ਜਾਂ ਜਿਨ੍ਹਾਂ ਨੇ ਕੁੱਟਿਆ ਮਾਰਿਆ ਉਹਨਾਂ ਦੀ ਸਰਕਾਰ ਹਿਮਾਚਲ ਸਰਕਾਰ ਦੇ ਵਿੱਚ ਬੜੀ ਜ਼ੋਰ ਹੋਵੇ, ਜਾਂ ਪੁਲਿਸ ਉੱਥੇ ਮਿਲੀ ਹੋਵੇ। ਅੱਜ ਤੁਸੀਂ ਉਹ ਪੰਜਾਬ ਦੇ ਵਿੱਚ ਅੰਮ੍ਰਿਤਸਰ ਦਾ ਹਸਪੀਟਲ ਦਾਖਲ, ਅੱਜ ਤੁਸੀਂ ਆਪਣੀ ਪੁਲਿਸ ਭੇਜ ਦਿਓ। ਮਨਾਲੀ ਵਾਲੀ 13 ਤਰੀਕ ਦੀ ਘਟਨਾ ਹੈਗੀ ਆ, ਜਿਹੜਾ ਡਰਾਈਵਰ ਕੁੱਟਿਆ ਰੋਪੜ ਦਾ, ਤੁਸੀਂ ਉਹਨੂੰ ਨਹੀਂ ਇਨਸਾਫ ਦਿੱਤਾ ਗਿਆ। ਕਿਤੇ ਨਾ ਕਿਤੇ ਤੇ ਇਨਸਾਫ ਦੋਗੇ ਤੇ ਕੱਲ੍ਹ ਖੁਦਾ ਨਾ ਖਾਸਤਾ ਹਰਿਆਣੇ ਦੇ ਵਿੱਚ ਕੋਈ ਹਿਮਾਚਲੀ ਦੇ ਨਾਲ ਵਾਪਰ ਜਾਂਦੀ, ਜਾਂ ਦਿੱਲੀ ਦੇ ਵਿੱਚ, ਜਾਂ ਯੂਪੀ ਦੇ ਵਿੱਚ, ਜਾਂ ਪੰਜਾਬ ਦੇ ਵਿੱਚ, ਫਿਰ ਤੁਸੀਂ ਕਹੋਗੇ ਕਿ ਜਿਹੜੇ ਸਾਡੇ ਜਿਹੜੇ ਹਿਮਾਚਲੀ ਭਾਈਚਾਰਾ ਦੂਜੇ ਦੂਜਿਆਂ ਦੇ ਵਿੱਚ ਸੇਫ ਨਹੀਂ ਆ ਸੂਬਿਆਂ ਦੇ ਵਿੱਚ। ਤੇ ਅੱਜ ਤੁਸੀਂ ਪੰਜਾਬੀਆਂ ਨੂੰ ਅਟੈਕ ਕਰ ਰਹੇ ਹੋ, ਤੇ ਅੱਜ ਤੁਸੀਂ ਕਿਵੇਂ ਕਹਿ ਸਕਦੇ ਹੋ? ਇਸ ਕਰਕੇ ਇਹ ਜਿਹੜੀ ਅਗਰ ਇਹ ਆਪਸੀ ਭਾਈਚਾਰਕ ਸਾਂਝ ਨਾ ਟੁੱਟੇ, ਉਹਦੇ ਵਾਸਤੇ ਮੈਨੂੰ ਲੱਗਦਾ ਕਿ ਹਿਮਾਚਲ ਪੁਲਿਸ ਤੇ ਹਿਮਾਚਲ ਲੋਕ ਤੇ ਹਿਮਾਚਲ ਸਰਕਾਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਪਰ ਫਿਲਹਾਲ ਇਹ ਤਿੰਨੇ ਲੋਕ ਜ਼ਿੰਮੇਵਾਰੀ ਤੋਂ ਭੱਜ ਰਹੇ ਹੈਗੇ ਨੇ।